ਇੱਕ ਵਾਰੀ ਫੇਰ ਪਾਕਿਸਤਾਨੀ ਡਰੋਨ LOC ਪਾਸ ਕਰਕੇ ਜੰਮੂ ਕਸ਼ਮੀਰ, ਯਾਨੀ ਕਿ ਇੰਡੀਆ ਦੇ ਹਿੱਸੇ ਦੇ ਵਿੱਚ ਆਏ ਆ। ਇਹ 13 ਜਨਵਰੀ ਨੂੰ ਇਹ ਰਿਕਾਰਡ ਕੀਤੇ ਗਏ ਆ। ਇਸ ਤੋਂ ਪਹਿਲਾਂ 11 ਜਨਵਰੀ ਨੂੰ ਵੀ ਇਹ ਪਾਕਿਸਤਾਨੀ ਡਰੋਨ ਸੀਗੇ, ਉਹ ਜੰਮੂ ਕਸ਼ਮੀਰ ਦੇ ਵਿੱਚ ਆਏ ਸੀਗੇ। ਉਹਨਾਂ ਦੀ ਜਿਹੜੀ ਹਲਚਲ ਉੱਥੇ ਦੇਖੀ ਗਈ ਸੀਗੀ। ਇਸ ਤਰ੍ਹਾਂ ਵਾਰ-ਵਾਰ ਡਰੋਨ ਇੰਡੀਆ ਦੇ LOC ਦੇ ਵਿੱਚ ਐਂਟਰ ਕਰ ਰਹੇ ਆ ਪਾਕਿਸਤਾਨ ਦੀ ਤਰਫ ਤੋਂ। ਕੀ ਪਾਕਿਸਤਾਨ ਵਾਲੇ ਇੰਡੀਆ ਦਾ ਡਿਫੈਂਸ ਸਿਸਟਮ ਚੈੱਕ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਾਂ ਪਾਕਿਸਤਾਨ ਕੋਈ ਵੱਡੀ ਗੇਮ ਪਲਾਨ ਜਿਹੜਾ ਉਹ ਤਿਆਰੀ ਕਰ ਰਿਹਾ ਆ? ਰੀਸੈਂਟਲੀ ਤੁਰਕੀ ਤੇ ਪਾਕਿਸਤਾਨ ਦੀ ਵੀ 900 ਮਿਲੀਅਨ ਡਾਲਰ ਦੀ ਜਿਹੜੀ ਇੱਕ ਡੀਲ ਹੋਈ ਸੀਗੀ, ਜਿਹਦੇ ਵਿੱਚ ਤੁਰਕੀ ਨੇ ਪਾਕਿਸਤਾਨ ਦੇ ਵਿੱਚ ਇੱਕ ਫੈਕਟਰੀ ਲਾਉਣੀ ਸੀਗੀ, ਜਿਹਦੇ ਵਿੱਚ ਡਰੋਨ ਤਿਆਰ ਕਰਿਆ ਕਰਨੇ ਸੀਗੇ। ਕੀ ਕਿਤੇ ਇਹ ਉਹ ਡਰੋਨਾਂ ਦੀ ਟੈਸਟਿੰਗ ਤਾਂ ਨਹੀਂ ਹੋ ਰਹੀ? ਪਿੱਛੇ ਜਿਹੇ ਪਾਕਿਸਤਾਨ ਤੇ ਸਾਊਦੀ ਅਰਬ ਨੇ ਇੱਕ ਡਿਫੈਂਸ ਡੀਲ ਸਾਈਨ ਕੀਤੀ ਸੀਗੀ ਕਿ ਜੇਕਰ ਦੋਨਾਂ ਹੀ ਦੇਸ਼ਾਂ ਦੇ ਉੱਤੇ ਕੋਈ ਵੀ ਦੇਸ਼ ਕੋਈ ਹਮਲਾ ਕਰਦਾ, ਮੰਨ ਲਓ ਕਿ ਪਾਕਿਸਤਾਨ ਤੇ ਇੰਡੀਆ ਹਮਲਾ ਕਰਦਾ, ਸਾਊਦੀ ਅਰਬ ਉਹਨੂੰ ਆਪਣੇ ਤੇ ਹਮਲਾ ਸਮਝੂਗਾ। ਜੇਕਰ ਸਾਊਦੀ ਅਰਬ ਤੇ ਕੋਈ ਹਮਲਾ ਕਰਦਾ, ਪਾਕਿਸਤਾਨ ਉਹਨੂੰ ਆਪਣੇ ਤੇ ਹਮਲਾ ਸਮਝੂਗਾ। ਦੋਨੋਂ ਦੇਸ਼ ਰਲ ਕੇ ਉਹਦੇ ਨਾਲ ਲੜੂਗੇ, ਜਿੱਦਾਂ ਨਾਟੋ ਦੇਸ਼ਾਂ ਵਾਲਾ ਹਿਸਾਬ ਕਿਤਾਬ ਸੀਗਾ। ਇਸੇ ਹੀ ਤਰ੍ਹਾਂ ਹੁਣ ਤੁਰਕੀ ਵੀ, ਸਾਊਦੀ, ਪਾਕਿਸਤਾਨ ਤੇ ਤੁਰਕੀ ਤਿੰਨਾਂ ਦਾ ਇੱਕ ਦੁਬਾਰਾ ਇਹ ਡੀਲ ਹੋਣ ਜਾ ਰਹੀ ਹੈ, ਡਿਫੈਂਸ ਡੀਲ। ਤੁਰਕੀ ਵੀ ਉਹਦੇ ਵਿੱਚ ਸ਼ਾਮਲ ਹੋਣ ਜਾ ਰਿਹਾ। ਇੱਕ ਤਰ੍ਹਾਂ ਦੇ ਨਾਲ ਇਹ ਇਸਲਾਮਿਕ ਨਾਟੋ ਵੱਲ ਵਧਦੇ ਕਦਮ ਆ। ਇੰਡੀਆ ਦੇ ਉੱਤੇ ਇਸ ਡੀਲ ਦੇ ਕੀ ਪ੍ਰਭਾਵ ਪਊਗੇ, ਉਹਦੇ ਤੇ ਵੀ ਗੱਲਬਾਤ ਕਰਾਂਗੇ। ਇੰਡੋਨੇਸ਼ੀਆ ਵਾਲੇ JF 17, ਜਿਹੜਾ ਕਿ ਪਾਕਿਸਤਾਨ ਤੇ ਚਾਈਨਾ ਦੋਨਾਂ ਨੇ ਮਿਲ ਕੇ ਬਣਾਇਆ ਹੋਇਆ ਇੱਕ ਹਵਾਈ ਜਹਾਜ਼ ਆ, ਉਹ ਲੈਣ ਦੇ ਲਈ ਡੀਲ ਜਿਹੜੀ ਆ ਉਹਨਾਂ ਨੇ ਪਾਕਿਸਤਾਨ ਨਾਲ ਕਰ ਲਈ ਆ, ਜਦਕਿ ਇਸ ਤੋਂ ਪਹਿਲਾਂ ਉਹ ਤੇਜਸ ਲੈਣ ਦੇ ਲਈ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀਗੀ, ਪਰ ਲੈਣ ਉਹ ਚਲ ਗਏ JF 17। ਸਿੰਦੂਰ ਆਪਰੇਸ਼ਨ ਤੋਂ ਬਾਅਦ JF 17 ਨੂੰ ਪਾਕਿਸਤਾਨ ਵਾਲੇ ਕਿਸ ਤਰ੍ਹਾਂ ਇੰਨੇ ਵੱਡੀ ਮਾਤਰਾ ਦੇ ਵਿੱਚ ਆਲੇ ਦੁਆਲੇ ਦੇਸ਼ਾਂ ਨੂੰ ਵੇਚ ਰਹੇ ਆ ਤੇ ਪੈਸਾ ਕਮਾ ਰਹੇ ਆ, ਇਸ ਤਰ੍ਹਾਂ ਦਾ ਕੀ ਹੋਇਆ ਕਿ ਇਹਦੀ ਜਿਹੜੀ ਮਾਰਕੀਟ ਸੀਗੀ JF 17 ਦੀ ਇੰਨੀ ਜ਼ਿਆਦਾ ਵੱਧ ਗਈ, ਉਸ ਤੇ ਵੀ ਗੱਲ ਕਰਾਂਗੇ। ਚਾਈਨਾ ਨੇ ਇੱਕ ਵਾਰੀ ਇੰਡੀਆ ਤੇ ਚਾਈਨਾ ਦਾ ਜਿਹੜਾ ਬਾਰਡਰ ਆ, ਉਹਨੂੰ ਲੈ ਕੇ ਫਿਰ ਇੱਕ ਕਲੇਸ਼ ਜਿਹੜਾ ਆ ਸ਼ੁਰੂ ਕੀਤਾ ਆ ਜੀ। ਇਸ ਵੇਲੇ ਇਹ ਸ਼ੇਕਸਗਾਮ ਵੈਲੀ ਨੂੰ ਲੈ ਕੇ ਚਾਈਨਾ ਨੇ ਕਿਹਾ ਇਹ ਸਾਡਾ ਹਿੱਸਾ ਆ, ਇਹਨੂੰ ਅਸੀਂ ਜਿਸ ਤਰ੍ਹਾਂ ਮਰਜ਼ੀ ਇੱਥੇ ਸੜਕਾਂ ਬਣਾ ਸਕਦੇ ਹਾਂ ਜਾਂ ਇੱਥੇ ਕੋਈ ਵੀ ਬਿਲਡਿੰਗਾਂ ਵਗੈਰਾ ਬਣਾ ਸਕਦੇ ਹਾਂ। ਪਰ ਇੰਡੀਆ ਨੇ ਕਿਹਾ ਕਿ ਨਹੀਂ, ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਚਾਈਨਾ ਦੇ ਕੋਲ ਗਿਆ ਹੋਇਆ, ਇਹ ਇੰਡੀਆ ਦਾ ਹੀ ਹਿੱਸਾ ਹੈ, ਇਹਦੇ ਉੱਤੇ ਚਾਈਨਾ ਵਾਲੇ ਕੁਝ ਵੀ ਕਰਦੇ ਆ, ਉਹ ਗੈਰ ਕਾਨੂੰਨੀ ਆ, ਉਹ ਕਾਨੂੰਨ ਦੇ ਹਿਸਾਬ ਨਾਲ ਸਹੀ ਨਹੀਂ ਆ। 5 ਸਾਲ ਬਾਅਦ ਗਲਵਾਨ ਘਾਟੀ ਤੋਂ ਬਾਅਦ ਇੰਡੀਆ ਨੇ ਜਿਹੜਾ ਚਾਈਨਾ ਦੇ ਨਾਲ ਜਿਹੜੀਆਂ ਪਾਬੰਦੀਆਂ ਸੀਗੀਆਂ ਉਹ ਹਟਾ ਦਿੱਤੀਆਂ ਆ। ਸੋ ਚਾਈਨਾ ਦੀਆਂ ਬਹੁਤ ਸਾਰੀਆਂ ਕੰਪਨੀਆਂ ਹੁਣ ਇੰਡੀਆ ਦੇ ਵਿੱਚ ਇਨਵੈਸਟਮੈਂਟ ਵੀ ਕਰ ਰਹੀਆਂ। ਦੂਜੇ ਪਾਸੇ ਜਿਹੜੇ ਬਾਰਡਰਾਂ ਦੇ ਉੱਤੇ ਤਣਾਅ ਆ, ਉੱਥੇ ਵੀ ਚਾਈਨਾ ਆਪਣਾ ਰੁਖ ਜਿਹੜਾ ਆ ਸਖਤ ਰੱਖ ਰਿਹਾ ਆ, ਮਤਲਬ ਕਿ ਆਪਣਾ ਸਮਾਨ ਇੰਡੀਆ ਦੇ ਵਿੱਚ ਵੇਚ ਵੀ ਰਿਹਾ ਆ। ਸ਼ੈਕਸਗਾਮ ਵੈਲੀ ਚਾਈਨਾ ਕੋਲ ਕਿਸ ਤਰ੍ਹਾਂ ਗਈ? ਇੰਡੀਆ ਲਈ ਇਹ ਆਰਥਿਕ ਤੇ ਸੁਰੱਖਿਆ ਪੱਖ ਤੋਂ ਇਹ ਵਾਲੀ ਜਗ੍ਹਾ ਕਿਉਂ ਜ਼ਰੂਰੀ ਆ? ਇਹਨਾਂ ਤੇ ਆਪਾਂ ਵਿਸਤਾਰ ਨਾਲ ਚਰਚਾ ਕਰਦੇ ਆ। ਆਜੋ। 13 ਜਨਵਰੀ ਨੂੰ ਲੋਹੜੀ ਵਾਲੇ ਦਿਨ ਦੁਬਾਰਾ ਫਿਰ ਜੰਮੂ ਕਸ਼ਮੀਰ ਦੇ ਵਿੱਚ ਇਹ ਡਰੋਨ ਦੇਖੇ ਗਏ ਆ, ਪਾਕਿਸਤਾਨ ਤੋਂ ਆਏ ਹੋਏ ਡਰੋਨ, ਜਿਹੜੀ ਵੀ LOC India ਦੀ ਆ, ਇਹਦੇ ਲਾਗੇ ਛਾਗੇ। ਕਿੱਥੇ ਕਿੱਥੇ ਦੇਖੇ ਗਏ ਆ ਜੀ? ਪੁੰਛ, ਰਜੌਰੀ ਤੇ ਸਾਂਬਾ, ਇਹ ਵਾਲੀਆਂ ਜਗ੍ਹਾ ਦੇ ਉੱਤੇ ਇਹ ਜਿਹੜੇ ਸੀਗੇ ਡਰੋਨ ਦੇਖੇ ਗਏ ਆ। ਪੰਜ ਡਰੋਨ ਦੇਖੇ ਜਾਣ ਦੀ ਖਬਰ ਆ। ਇਸ ਤੋਂ ਪਹਿਲਾਂ 11 ਜਨਵਰੀ ਨੂੰ ਵੀ ਦੇਖੇ ਗਏ ਸੀਗੇ। ਸੋ ਇੰਡੀਆ ਦੀ ਆਰਮੀ ਇਹ ਡਰੋਨ ਜਿੱਥੋਂ ਜਿੱਥੋਂ ਗਏ ਆ, ਉੱਥੇ ਪੂਰਾ ਆਪਣਾ ਸਰਚ ਅਭਿਆਨ ਜਿਹੜਾ ਉਹ ਚਲਾ ਰਿਹਾ ਕਿ ਕਿਤੇ ਉਹ ਕੁਝ ਸਿੱਟ ਕੇ ਤਾਂ ਨਹੀਂ ਗਏ, ਕੋਈ ਹਥਿਆਰ ਵਗੈਰਾ ਤਾਂ ਨਹੀਂ ਮੁਹੱਈਆ ਕਰਾ ਕੇ ਗਏ ਕੋਈ ਦਹਿਸ਼ਤਗਰਦਾਂ ਨੂੰ। ਹੋ ਸਕਦਾ ਕਿ ਡਰੋਨਾਂ ਦੀ ਟੈਸਟਿੰਗ ਵੀ ਕਰ ਰਹੇ ਹੋਣ ਪਾਕਿਸਤਾਨ ਵਾਲੇ, ਕਿਉਂਕਿ ਜਿਹੜੀ ਇਸ ਵੇਲੇ ਲੜਾਈ ਆ ਉਹ ਹਵਾਈ ਲੜਾਈ ਜ਼ਿਆਦਾ ਬਣ ਚੁੱਕੀ ਆ। ਤੁਸੀਂ ਸੰਦੂਰ ਆਪਰੇਸ਼ਨ ਦੇ ਵਿੱਚ ਵੀ ਦੇਖਿਆ ਹੋਣਾ ਕਿ ਜਿਹੜੀ ਲੜਾਈ ਆ ਅੱਗੇ ਪਹਿਲਾਂ ਜ਼ਮੀਨਾਂ ਤੇ ਹੁੰਦੀ ਹੁੰਦੀ ਸੀਗੀ, ਉਹ ਹੁਣ ਘਟ ਚੁੱਕੀ ਆ। ਜ਼ਿਆਦਾਤਰ ਲੜਾਈ ਜਿਹੜੀ ਆ ਡਰੋਨਾਂ ਤੇ ਮਿਜ਼ਾਈਲਾਂ ਦੀ ਹੀ ਰਹਿ ਗਈ ਆ। ਤੁਸੀਂ ਯੂਕਰੇਨ ਰਸ਼ੀਆ ਵਾਰ ਦੇ ਵਿੱਚ ਵੀ ਦੇਖਿਆ ਹੋਣਾ ਕਿ ਡਰੋਨ ਜਿਹੜੇ ਆ ਬਹੁਤ ਅਹਿਮ ਭੂਮਿਕਾ ਇਸ ਵੇਲੇ ਯਾਨੀ ਕਿ ਲੜਾਈ ਦੇ ਵਿੱਚ ਨਿਭਾ ਰਹੇ ਆ। ਇਸੇ ਲਈ ਹੀ ਪਾਕਿਸਤਾਨ ਵਾਲਿਆਂ ਨੇ 900 ਮਿਲੀਅਨ ਡਾਲਰ ਦੀ ਡੀਲ ਤੁਰਕੀ ਦੇ ਨਾਲ ਕੀਤੀ ਸੀਗੀ। ਹਾਂਜੀ, ਤੁਰਕੀ ਨੇ ਹੀ ਸੰਦੂਰ ਆਪਰੇਸ਼ਨ ਦੇ ਸਮੇਂ ਵੀ 350 ਤੋਂ ਵੀ ਵਾਧੂ ਜਿਹੜੇ ਡਰੋਨ ਸੀਗੇ ਪਾਕਿਸਤਾਨ ਨੂੰ ਦਿੱਤੇ ਸੀਗੇ। ਬਹੁਤ ਸਾਰੇ ਡਰੋਨ ਜਿਹੜੇ ਸੀਗੇ ਉਹ ਫੜੇ ਵੀ ਸੀਗੇ, ਜਿਹੜੇ ਤੁਰਕੀ ਮੇਡ ਸੀਗੇ, ਇੰਡੀਆ ਦੇ ਵਿੱਚ ਫੜ ਵੀ ਹੋ ਗਏ ਸੀਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਨਾ, ਤੁਰਕੀ ਦੇ ਡਰੋਨ ਜਿਹੜੇ ਉਹ ਬਣਾਉਂਦੇ ਆ, ਸਸਤੇ ਆ ਤੇ ਇੱਕ ਤਰ੍ਹਾਂ ਦੇ ਨਾਲ ਇਹ ਸੁਸਾਈਡ ਡਰੋਨ ਹੀ ਕਹਿ ਸਕਦੇ ਆ ਕਿ ਆਪਣੇ ਨਾਲ ਇਹ ਲੈ ਕੇ ਜਾਂਦੇ ਆ ਕੋਈ ਮਤਲਬ ਕਿ ਇਹ ਕੁਝ ਸਮੱਗਰੀ ਵਗੈਰਾ, ਵਿਸਫੋਟਕ ਸਮੱਗਰੀ, ਤੇ ਜਿਹੜੇ ਵੀ ਟਾਰਗੇਟ ਤੇ ਜਾਂਦੇ ਆ ਉਹਦੇ ਵਿੱਚ ਵੱਜ ਬੁੱਝ ਕੇ ਨਾਲ ਆਪ ਹੀ ਫਟ ਜਾਂਦੇ ਆ। ਸੋ ਕਈ ਅਣਚੱਲੇ ਜਿਹੜੇ ਸੀਗੇ ਡਰੋਨ ਇੰਡੀਆ ਦੀ ਆਰਮੀ ਨੇ ਫੜੇ ਵੀ ਸੀਗੇ ਜਿਹੜਾ ਸੰਦੂਰ ਆਪਰੇਸ਼ਨ ਹੋਇਆ। ਸੋ ਇਸੇ ਤਰ੍ਹਾਂ ਦੇ ਹੀ ਡਰੋਨ ਜਿਹੜੇ ਆ ਹੁਣ ਪਾਕਿਸਤਾਨ ਦੇ ਵਿੱਚ ਫੈਕਟਰੀ ਤੁਰਕੀ ਵਾਲੇ ਲਗਾ ਰਹੇ ਆ। ਵੱਡੀ ਮਾਤਰਾ ਦੇ ਵਿੱਚ ਉਹ ਡਰੋਨ ਉੱਥੇ ਬਣਾਉਗੇ। ਐਦਾਂ ਨਹੀਂਗਾ ਕਿ ਇੰਡੀਆ ਵਾਲੇ ਕੁਝ ਨਹੀਂ ਕਰ ਰਹੇ, ਇੰਡੀਆ ਵਾਲੇ ਵੀ USA ਜਾਂ ਇਜ਼ਰਾਈਲ ਨਾਲ ਮਿਲ ਕੇ ਜਿਹੜੇ ਆ ਬਹੁਤ ਸਾਰੇ ਡਰੋਨ ਵਗੈਰਾ ਬਣਾ ਰਹੇ ਆ, ਕਿਉਂਕਿ ਜਿਹੜੀ ਆਉਣ ਵਾਲੀ ਕੋਈ ਵੀ ਕਨਫਲਿਕਟ ਹੋਊਗੇ ਉਹਦੇ ਵਿੱਚ ਡਰੋਨਾਂ ਦਾ ਬਹੁਤ ਅਹਿਮ ਰੋਲ ਹੋ ਸਕਦਾ ਆ। ਸੋ ਜਿਹੜੇ ਡਰੋਨ ਜੰਮੂ ਕਸ਼ਮੀਰ ਦੇ ਵਿੱਚ ਵੀ ਦੇਖੇ ਗਏ ਆ, ਹੋ ਸਕਦਾ ਉਹ ਤੁਰਕੀ ਦੇ ਮੇਡ ਹੋਣ ਜਾਂ ਕੁਛ ਨਾ ਕੁਛ ਉਹਨਾਂ ਦੀ ਟੈਸਟਿੰਗ ਵਗੈਰਾ ਚੈੱਕ ਕਰਦੇ ਹੋਣ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਬਾਜ਼ਾਰ ਦੇ ਵਿੱਚ ਗਰਮ ਆ। ਫਿਲਹਾਲ ਜਿਹੜੇ ਉੱਥੇ ਡਰੋਨ ਦੇਖੇ ਗਏ ਆ ਪਾਕਿਸਤਾਨ ਦੇ ਤਰਫ ਤੋਂ ਆਏ ਜੰਮੂ ਕਸ਼ਮੀਰ ਦੇ ਵਿੱਚ, ਉਹਨਾਂ ਨਾਲ ਕੋਈ ਨੁਕਸਾਨ ਦੀ ਖਬਰ ਹਾਲੇ ਤਾਈਂ ਨਹੀਂ ਆ। ਤੁਰਕੀ ਦੀਆਂ ਤੇ ਪਾਕਿਸਤਾਨ ਦੀਆਂ ਨਜ਼ਦੀਕੀਆਂ ਸੰਦੂਰ ਆਪਰੇਸ਼ਨ ਸਮੇਂ ਜ਼ਿਆਦਾਤਰ ਦੇਖਣ ਨੂੰ ਮਿਲੀਆਂ। ਬਹੁਤ ਸਾਰੇ ਹਥਿਆਰ ਤੁਰਕੀ ਵਾਲਿਆਂ ਨੇ ਦਿੱਤੇ ਆ। ਐਦਾਂ ਨਹੀਂਗਾ ਕਿ ਚਾਈਨਾ ਵਾਲਿਆਂ ਨੇ ਨਹੀਂ ਦਿੱਤੇ, ਚਾਈਨਾ ਵਾਲਿਆਂ ਨੇ ਵੀ ਵਾਧੂ ਹਥਿਆਰ ਦਿੱਤੇ ਸੀ ਪਾਕਿਸਤਾਨ ਨੂੰ। ਇੱਥੋਂ ਤੱਕ ਕਿ ਜਿਹੜੇ ਸੈਟੇਲਾਈਟ ਤੋਂ ਲੋਕੇਸ਼ਨਾਂ ਵਗੈਰਾ ਵੀ ਇਹਨਾਂ ਨੇ ਸ਼ੇਅਰ ਕੀਤੀਆਂ ਸੀਗੀਆਂ। ਤੁਰਕੀ ਵਾਲੇ ਹੁਣ ਇੱਕ ਕਦਮ ਹੋਰ ਅੱਗੇ ਵੱਧ ਚੁੱਕਿਆ। ਉਹ ਪਾਕਿਸਤਾਨ ਦੇ ਨਾਲ ਤੇ ਸਾਊਦੀ ਅਰਬ ਦੇ ਨਾਲ ਤਿੰਨਾਂ ਦੇਸ਼ਾਂ ਦਾ ਇੱਕ ਤਰ੍ਹਾਂ ਦੇ ਨਾਲ ਨਾਟੋ ਵਾਲਾ ਸਿਸਟਮ ਉਹ ਬਣਾਉਣ ਜਾ ਰਹੇ ਆ, ਇੱਕ ਡਿਫੈਂਸ ਡੀਲ ਕਰਨ ਜਾ ਰਹੇ ਆ। ਜੇਕਰ ਕੱਲ੍ਹ ਨੂੰ ਪਾਕਿਸਤਾਨ ਦੇ ਉੱਤੇ ਹਮਲਾ ਹੋਊਗਾ ਤਾਂ ਇਹ ਜਿਹੜੇ ਤਿੰਨੇ ਹੀ ਦੇਸ਼ ਆ ਮਿਲ ਕੇ ਉਸ ਦੇਸ਼ ਦੇ ਖਿਲਾਫ ਲੜੂਗੇ। ਜੇ ਪਾਕਿਸਤਾਨ ਦੇ ਉੱਤੇ ਹਮਲਾ ਹੋਊਗਾ ਤਾਂ ਤੁਰਕੀ ਵਾਲੇ ਆਪਣੇ ਤੇ ਹਮਲਾ ਸਮਝੂਗੇ, ਸਾਊਦੀ ਅਰਬ ਵਾਲੇ ਆਪਣੇ ਤੇ ਹਮਲਾ ਸਮਝੂਗੇ। ਇਸੇ ਤਰ੍ਹਾਂ ਕਦੀ ਤੁਰਕੀ ਤੇ ਹੋਇਆ ਜਾਂ ਸਾਊਦੀ ਤੇ ਹੋਇਆ, ਇਹ ਤਿੰਨੋਂ ਦੇਸ਼ ਮਿਲ ਕੇ ਉਸ ਦੇਸ਼ ਖਿਲਾਫ ਲੜਿਆ ਕਰਨਗੇ। ਇਹ ਜਿਹੜੀ ਡੀਲ ਆ ਲਗਭਗ ਜਿਹੜਾ ਆ ਉਹਦਾ ਫਾਈਨਲਾਈਜ਼ ਹੋ ਚੁੱਕੀ ਆ ਤੇ ਤੁਰਕੀ ਵਾਲੇ ਕਹਿੰਦੇ ਅਸੀਂ ਛੇਤੀ ਇਹ ਜਿਹੜੀ ਆ ਡੀਲ ਉਹ ਕਰ ਲਵਾਂਗੇ। ਪਿੱਛੇ ਜਿਹੇ ਬੰਗਲਾਦੇਸ਼ ਦੇ ਵੀ ਇਸ ਡੀਲ ਦੇ ਵਿੱਚ ਸ਼ਾਮਲ ਹੋਣ ਦੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਸੀ।
ਸੋ ਇੱਕ ਤਰ੍ਹਾਂ ਦੇ ਨਾਲ ਇਸਲਾਮਿਕ ਦੇਸ਼ਾਂ ਦੀ ਜਿਹੜੀ ਨਾਟੋ ਆ, ਇਹ ਬਣਦੀ ਨਜ਼ਰ ਆ ਰਹੀ ਆ। ਜੇ ਮੈਂ ਦੱਸਾਂ ਤਾਂ ਤੁਰਕੀ ਨਾਟੋ ਦੇਸ਼ਾਂ ਦਾ ਵੀ ਮੈਂਬਰ ਆ। ਸੋ ਇੱਧਰ ਇਹ ਜਿਹੜੇ ਇਸਲਾਮਿਕ ਦੇਸ਼ ਆ ਜਿਹੜੇ ਇਕੱਠੇ ਹੋ ਰਹੇ ਆ, ਇਹਦੇ ਨਾਲ ਵੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਤੁਰਕੀ ਜਾਂ ਪਾਕਿਸਤਾਨ ਜਾਂ ਸਾਊਦੀ ਆ, ਉਹਨਾਂ ਨੂੰ ਜਿਹੜਾ ਥੋੜ੍ਹਾ ਜਿਹਾ ਬਲ ਜ਼ਰੂਰ ਮਿਲ ਸਕਦਾ ਆ, ਕਿਉਂਕਿ ਪਾਕਿਸਤਾਨ ਦੇ ਕੋਲ ਨਿਊਕਲੀਅਰ ਬੰਬ ਆ। ਉੱਦਾਂ ਤਾਂ ਚਲੋ ਵਿਚਾਰੇ ਹੈ ਹੀ ਗਰੀਬ ਮਾਤੜ ਆ, ਨਿਊਕਲੀਅਰ ਬੰਬ ਕਰਕੇ ਹੀ ਜਿਹੜੇ ਇਸਲਾਮਿਕ ਦੇਸ਼ ਆ ਉਹਦੇ ਵਿੱਚ ਪਾਕਿਸਤਾਨ ਦੀ ਇਸ ਵੇਲੇ ਮਾੜੀ ਮੋਟੀ ਪੁੱਛ ਪੜਤੀਤ ਆ। ਸੋ ਤੁਰਕੀ ਦੇ ਕੋਲ ਵਧੀਆ ਆਰਮੀ ਆ ਦੁਨੀਆ ਦੀਆਂ ਤੇ ਸਾਊਦੀ ਅਰਬ ਦੇ ਕੋਲ ਜਿਹੜਾ ਆ ਪੈਸਾ ਆ। ਸੋ ਤਿੰਨੇ ਹੀ ਦੇਸ਼ ਇਸ ਵੇਲੇ ਜਿਹੜੇ ਮਿਲ ਗਏ ਆ। ਸੋ ਇਹਦੇ ਨਾਲ ਜਿਹੜਾ ਇੰਡੀਆ ਤੇ ਬਹੁਤ ਵੱਡਾ ਇਫੈਕਟ ਪੈ ਸਕਦਾ ਹੈ। ਕੀ ਪੈ ਸਕਦਾ ਹੈ? ਜੇਕਰ ਕੱਲ੍ਹ ਨੂੰ ਇੰਡੀਆ ਦੁਬਾਰਾ ਕੋਈ ਹਮਲਾ ਕਰਦਾ ਹੈ ਪਾਕਿਸਤਾਨ ਦੇ ਉੱਤੇ, ਤਾਂ ਇਹ ਜਿਹੜੇ ਤਿੰਨੋਂ ਦੇਸ਼ ਆ ਉਹ ਮਿਲ ਕੇ ਇੰਡੀਆ ਦੇ ਨਾਲ ਲੜੂਗੇ, ਜੇਕਰ ਇਹਨਾਂ ਦੀ ਇਹ ਜਿਹੜੀ ਡੀਲ ਆ ਹੋ ਜਾਂਦੀ ਆ, ਤੇ ਇੰਡੀਆ ਨੂੰ ਤਿੰਨ ਜਾਣੀ ਕਿ ਦੇਸ਼ਾਂ ਦਾ ਮੁਕਾਬਲਾ ਕਰਨਾ ਪੈ ਸਕਦਾ ਆ। ਸੋ ਇੰਡੀਆ ਨੂੰ ਫਰਕ ਤਾਂ ਜ਼ਰੂਰ ਪਊਗਾ, ਪਰ ਇੰਡੀਆ ਦੀ ਆਰਮੀ ਇੰਨੀ ਕੁ ਕਾਬਲ ਜ਼ਰੂਰ ਹੈਗੀ ਆ ਕਿ ਉਹ ਤਿੰਨਾਂ ਦੇਸ਼ਾਂ ਨਾਲ ਲੜ ਸਕਦੀ ਆ। ਪਾਕਿਸਤਾਨ ਆਪਣੇ ਜਿਹੜੇ JF-17 ਜਹਾਜ਼ ਸੀਗੇ, ਜਿਹੜੇ ਚਾਈਨਾ ਨਾਲ ਮਿਲ ਕੇ ਉਹਨੇ ਬਣਾਏ ਸੀਗੇ, ਉਹ ਹੁਣ ਇੰਡੋਨੇਸ਼ੀਆ ਨੂੰ ਵੇਚਣ ਜਾ ਰਿਹਾ ਨਾ। ਇਕੱਲੇ ਜਹਾਜ਼ ਹੀ ਨਹੀਂ, ਡਰੋਨ ਵੀ ਵੇਚਣ ਜਾ ਰਿਹਾ। ਇੱਕ ਦੇਸ਼ ਜਿਹੜਾ ਜ਼ਿਆਦਾਤਰ ਹਥਿਆਰਾਂ ਲਈ ਦੂਸਰੇ ਦੇਸ਼ਾਂ ਦੇ ਉੱਤੇ ਨਿਰਭਰ ਸੀਗਾ, ਉਹ ਹੁਣ ਆਪਣੇ ਹਥਿਆਰ ਦੂਸਰੇ ਦੇਸ਼ਾਂ ਨੂੰ ਵੇਚ ਵੀ ਰਿਹਾ ਆ। ਜੇ ਮੈਂ ਗੱਲ ਕਰਾਂ, JF-17 ਇਕੱਲਾ ਇੰਡੋਨੇਸ਼ੀਆ ਵਾਲੇ ਹੀ ਨਹੀਂ ਲੈਣ ਆ ਰਹੇ। ਇਸ ਤੋਂ ਪਹਿਲਾਂ ਇਹਨਾਂ ਨੇ ਲੀਬੀਆ ਨੂੰ ਵੀ ਵੇਚਿਆ JF-17। 4 billion dollar ਦੀ ਜਿਹੜੀ ਸੀਗੀ ਡੀਲ ਆ ਲੀਬੀਆ ਦੇ ਨਾਲ ਇਹਨਾਂ ਨੇ ਕੀਤੀ ਸੀ। ਉਸ ਤੋਂ ਬਾਅਦ ਬੰਗਲਾਦੇਸ਼, ਮਿਆਂਮਾਰ ਨੂੰ ਵੀ ਇਹਨਾਂ ਨੇ ਜਿਹੜੇ JF-17 ਵੇਚਿਆ ਤੇ ਹੁਣ ਇੰਡੋਨੇਸ਼ੀਆ ਨੂੰ ਵੇਚਣ ਜਾ ਰਿਹਾ, ਜਦਕਿ ਇੰਡੋਨੇਸ਼ੀਆ ਵਾਲਿਆਂ ਨੇ ਕੁਝ ਸਮਾਂ ਪਹਿਲਾਂ ਤੇਜਸ, ਜਿਹੜਾ ਕਿ ਇੰਡੀਅਨ ਤੇ ਜਿਹੜਾ ਇਹਦਾ ਇੰਜਣ ਆ USA made ਆ, ਸੋ ਉਹਨੂੰ ਲੈਣ ਦੇ ਲਈ ਇੱਛਾ ਜ਼ਾਹਰ ਕੀਤੀ ਸੀਗੀ, ਪਰ ਹੁਣ ਇਹ ਜਿਹੜਾ ਉਹਨਾਂ ਨੇ JF-17 ਹੀ ਲੈ ਲਿਆ। ਸੰਦੂਰ ਆਪਰੇਸ਼ਨ ਤੋਂ ਬਾਅਦ ਕੀ ਪਾਕਿਸਤਾਨ ਵਾਲੇ ਇਸ ਤਰ੍ਹਾਂ ਦਾ ਨੈਰੇਟਿਵ ਸੈੱਟ ਕਰਨ ਦੇ ਵਿੱਚ ਕਾਮਯਾਬ ਹੋ ਗਏ ਕਿ ਜਿਹੜਾ JF-17 ਸੀਗਾ ਉਹਨੇ ਇੰਡੀਆ ਦੇ ਜਿਹੜੇ ਕਈ ਏਅਰਕ੍ਰਾਫਟ ਸੀਗੇ ਉਹਨਾਂ ਨੂੰ ਜਾਣੀ ਕਿ ਥੱਲੇ ਸਿੱਟਿਆ ਜਾਂ ਉਹਨਾਂ ਨੂੰ ਧੂਲ ਚਟਾ ਦਿੱਤੀ? ਇਸ ਤਰ੍ਹਾਂ ਦਾ ਨੈਰੇਟਿਵ ਇਹ ਸਿਰਜਣ ਦੇ ਵਿੱਚ ਲੱਗਦਾ ਕਾਮਯਾਬ ਹੋ ਗਏ, ਕਿਉਂਕਿ ਇੰਡੀਆ ਦੀ ਤਰਫ ਤੋਂ ਕਦੀ ਵੀ ਇਹ ਨਹੀਂ ਮੰਨਿਆ ਗਿਆ ਕਿ ਸਾਡੇ ਕਿੰਨੇ ਜਿਹੜੇ ਏਅਰਕ੍ਰਾਫਟ ਸੀਗੇ ਉਹ ਡਿੱਗੇ ਆ। ਪਰ ਪਾਕਿਸਤਾਨ ਵੱਲੋਂ ਜਾਂ ਹੋਰ ਇੰਟਰਨੈਸ਼ਨਲ ਮੀਡੀਆ ਦੁਆਰਾ ਇਹ ਜ਼ਰੂਰ ਦੱਸਿਆ ਗਿਆ ਸੀਗਾ ਕਿ ਪੰਜ ਜਿਹੜੇ ਏਅਰਕ੍ਰਾਫਟ ਸੀਗੇ ਸੰਦੂਰ ਆਪਰੇਸ਼ਨ ਦੇ ਸਮੇਂ ਉਹ ਡਿੱਗੇ ਆ। ਕਈਆਂ ਨੇ ਇਹਦੀ ਗਿਣਤੀ ਜ਼ਿਆਦਾ ਵੀ ਦੱਸੀ ਆ, ਪਰ ਇੰਡੀਆ ਦੀ ਤਰਫ ਤੋਂ ਇਹ ਕਿਹਾ ਗਿਆ ਸੀਗਾ ਕਿ ਏਅਰਕ੍ਰਾਫਟ ਜਿਹੜੇ ਡਿੱਗਣੇ ਉਹ ਮਾਇਨੇ ਨਹੀਂ ਰੱਖਦੇ ਹੈਗੇ, ਪਰ ਅਸੀਂ ਜੋ ਕੰਮ ਲਈ ਇਹ ਆਪਰੇਸ਼ਨ ਕੀਤਾ ਸੀਗਾ ਉਹਦੇ ਵਿੱਚ ਅਸੀਂ ਕਾਮਯਾਬ ਹੋਏ ਸੀਗੇ। ਸਾਡਾ ਕੋਈ ਵੀ ਜਿਹੜਾ ਸੀਗਾ ਪਾਇਲਟ ਉਹਨੂੰ ਨੁਕਸਾਨ ਨਹੀਂ ਪੁੱਜਿਆ। ਜਿਹੜਾ ਅਸੀਂ ਕੰਮ ਕਰਨ ਦੇ ਲਈ ਆਪਰੇਸ਼ਨ ਕੀਤਾ ਸੀਗਾ ਉਹ ਅਸੀਂ ਉਹਦੇ ਵਿੱਚ ਕਾਮਯਾਬ ਹੋਏ ਹਾਂ, ਇਸ ਲਈ ਅਸੀਂ ਸਕਸੈਸਫੁਲ ਹਾਂ। ਇੰਡੀਆ ਦੀ ਤਰਫ ਤੋਂ ਇਹ ਹੀ ਬਿਆਨ ਬਾਰ-ਬਾਰ ਆਏ ਸੀਗੇ।
ਕਈ ਵੀਡੀਓਜ਼ ਇਸ ਤਰ੍ਹਾਂ ਦੀਆਂ ਸੀਗੀਆਂ ਜਿਹੜੀਆਂ ਕਿ ਫੇਕ ਸੀਗੀਆਂ, ਕਿ ਉਹਨਾਂ ਨੇ JF-17 ਨੂੰ ਇਸ ਤਰ੍ਹਾਂ ਦਿਖਾਇਆ ਗਿਆ ਸੀ ਕਿ ਉਹਨੇ ਰਾਫੇਲ ਜਾਂ ਹੋਰ ਇੰਡੀਆ ਦੇ ਏਅਰਕ੍ਰਾਫਟ ਜਿਹੜੇ ਸੀਗੇ, ਉਹਨਾਂ ਨੂੰ ਵੀ ਧੂਲ ਚਟਾ ਦਿੱਤੀ। ਸੋ ਇੱਕ ਤਰ੍ਹਾਂ ਦੇ ਨਾਲ ਲੱਗਦਾ ਹੈ ਕਿ ਪਾਕਿਸਤਾਨ ਵਾਲੇ ਆਪਣੇ JF-17 ਨੂੰ ਯਾਨੀ ਕਿ ਇੱਕ ਹਾਈਲਾਈਟ ਕਰਨ ਦੇ ਵਿੱਚ ਸੰਦੂਰ ਆਪਰੇਸ਼ਨ ਦੇ ਸਮੇਂ ਉਹ ਕਾਮਯਾਬ ਹੋ ਗਏ। ਦੂਸਰਾ, ਰੀਸੈਂਟਲੀ ਦੁਬਈ ਦੇ ਵਿੱਚ ਤੇਜਸ ਦਾ ਕ੍ਰੈਸ਼ ਵੀ ਹੋਇਆ, ਜਿਹਦੇ ਵਿੱਚ ਹੋਰ ਵੀ ਬਹੁਤ ਸਾਰੇ ਤਕਨੀਕੀ ਕਾਰਨ ਹੋ ਸਕਦੇ ਆ, ਪਰ ਇੱਕ ਤਰ੍ਹਾਂ ਦੇ ਨਾਲ ਜਦੋਂ ਪੂਰੀ ਦੁਨੀਆ ਇਸ ਤਰ੍ਹਾਂ ਦੇਖਦੀ ਹੁੰਦੀ ਆ, ਉਹਨਾਂ ਦੇ ਮਨ ਦੇ ਵਿੱਚ ਜ਼ਰੂਰ ਆ ਜਾਂਦਾ ਕਿ ਆਪਾਂ ਜਿਹੜਾ JF-17 ਹੀ ਲੈ ਲਈਏ, ਹੈ ਨਾ। ਤੇਜਸ ਦੀ ਜਿਹੜੀ ਕੀਮਤ ਆ, ਉਹ ਵੀ ਥੋੜ੍ਹੀ ਮਹਿੰਗੀ ਆ, ਪਰ ਜਿਹੜਾ JF-17 ਆ, ਇਹ ਪਾਕਿਸਤਾਨ ਤੇ ਚਾਈਨਾ ਮੇਡ ਆ, ਇਹਦੀ ਕੀਮਤ ਵੀ ਥੋੜ੍ਹੀ ਸਸਤੀ ਆ। ਇਸ ਲਈ ਜ਼ਿਆਦਾਤਰ ਦੇਸ਼ ਇਹਦੇ ਵੱਲ ਹੀ ਰੁਖ ਕਰ ਰਹੇ ਆ। ਜੇ ਮੈਂ ਦੱਸਾਂ, ਕੋਈ ਬਾਹਲੇ ਤਕੜੇ ਦੇਸ਼ ਨਹੀਂ ਕਰ ਰਹੇ, ਇਹੀ ਛੋਟੇ-ਮੋਟੇ ਜਿਹੜੇ ਦੇਸ਼ ਆ, ਉਹ ਹੀ ਕਰ ਰਹੇ ਆ ਇਹਦੇ ਵੱਲ ਨੂੰ ਰੁਖ। ਇੱਕ ਪਾਸੇ ਇੰਡੀਆ ਦੇ MEA ਦੇ ਸਪੋਕਸਮੈਨ ਰਣਧੀਰ ਜੈਸਵਾਲ ਸਾਹਿਬ ਆਉਂਦੇ ਆ ਕਿ ਜਿਹੜਾ ਵੀ ਸ਼ਕਸਗਾਮ ਦੇ ਵਿੱਚ ਚਾਈਨਾ ਵਾਲੇ ਉੱਥੇ ਬਣਾ ਰਹੇ ਆ ਜਾਂ ਰੋਡ ਬਣਾ ਰਹੇ ਜਾਂ ਬਿਲਡਿੰਗਾਂ ਬਣਾ ਰਹੇ ਆ, ਉਹ ਗੈਰ ਕਾਨੂੰਨੀ ਆ। ਨਾਲ ਹੀ ਚਾਈਨਾ ਦੀ ਜਿਹੜੀ ਫੋਰਨ ਮਿਨਿਸਟਰੀ ਦੀ ਸਪੋਕਸਪਰਸਨ ਆ, ਉਹ ਵੀ ਆਉਂਦੀ ਆ ਕਿ ਇਹ ਸ਼ਕਸਗਾਮ ਵੈਲੀ ਆ, ਉਹ ਚਾਈਨਾ ਦੀ ਹੀ ਆ, ਚਾਈਨਾ ਉਹਦੇ ਤੇ ਜੋ ਮਰਜ਼ੀ ਬਣਾ ਸਕਦਾ ਹੈ, ਇਹਨੂੰ ਰੋਕ ਨਹੀਂ ਸਕਦਾ ਕੋਈ। ਜੇ ਮੈਂ ਦੱਸਾਂ, ਜਿਸ ਸਮੇਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਸੀ ਤਾਂ ਚਾਈਨਾ ਦੀ ਜਿਹੜੀ ਸੀਗੀ, ਚਾਈਨਾ ਕਮਿਊਨਿਸਟ ਪਾਰਟੀ ਦੇ ਜਿਹੜੇ ਕੁਝ ਲੀਡਰ ਸੀਗੇ, ਇੱਥੇ BJP ਤੇ RSS ਵਾਲਿਆਂ ਨਾਲ ਮੀਟਿੰਗ ਕਰ ਰਹੇ ਸੀਗੇ ਦਿੱਲੀ ਦੇ ਵਿੱਚ, ਤੇ ਦੂਸਰੇ ਪਾਸੇ ਚਾਈਨਾ ਵਾਲੇ ਆਪਣਾ ਕਲੇਮ ਵੀ ਕਰ ਰਹੇ ਸੀਗੇ, ਜਿਹੜੀ ਇਹ ਸ਼ਕਸਗਾਮ ਵੈਲੀ ਆ, ਉਹ ਚਾਈਨਾ ਦੀ ਹੀ ਆ। ਵੈਲੀ ਵਾਲਾ ਜਿਹੜਾ ਮਸਲਾ ਉਹ ਸਮਝਦੇ ਆ। 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ, ਇੰਡੀਆ ਅਲੱਗ ਬਣ ਗਿਆ, ਪਾਕਿਸਤਾਨ ਅਲੱਗ ਬਣ ਗਿਆ, ਪਰ ਜਿਹੜਾ ਜੰਮੂ ਕਸ਼ਮੀਰ ਸੀਗਾ, ਉੱਥੇ ਰਾਜਾ ਸੀਗਾ ਹਰੀ ਸਿੰਘ, ਉਹਦਾ ਹੀ ਰਾਜ ਸੀਗਾ। ਉਹ ਅਸਲ ਦੇ ਵਿੱਚ ਦੋਨਾਂ ਹੀ ਦੇਸ਼ਾਂ ਦੇ ਨਾਲ ਨਹੀਂ ਮਿਲਣਾ ਚਾਹੁੰਦਾ ਸੀ, ਕਿਉਂਕਿ ਰਾਜਾ ਜਿਹੜਾ ਹਰੀ ਸਿੰਘ ਸੀਗਾ, ਉਹ ਹਿੰਦੂ ਸੀਗਾ ਤੇ ਬਹੁਤ ਜਿਹੜੀ ਇੱਥੋਂ ਦੀ ਜਨਸੰਖਿਆ ਸੀਗੀ, ਉਹ ਮੁਸਲਿਮ ਸੀਗੀ। ਸੋ ਬਹੁਤ ਸਾਰੇ ਪਾਕਿਸਤਾਨ ਤੋਂ ਵੀ ਤੇ ਅੰਦਰੂਨੀ ਲੋਕਾਂ ਨੇ ਵੀ ਜਾਣੀ ਕਿ ਇੱਕ ਤਰ੍ਹਾਂ ਨਾਲ ਰਾਜੇ ਦੇ ਖਿਲਾਫ ਵਿਦਰੋਹ ਕਰ ਦਿੱਤਾ। ਬਹੁਤ ਸਾਰਾ ਹਿੱਸਾ ਉਦੋਂ ਪਾਕਿਸਤਾਨ ਨੇ ਆਪਣੇ ਅੰਡਰ ਲੈ ਲਿਆ, ਜਿਹਨੂੰ ਅੱਜ POK ਕਿਹਾ ਜਾਂਦਾ ਹੈ, ਪਾਕਿਸਤਾਨ ਆਕੂਪਾਈਡ ਕਸ਼ਮੀਰ ਕਿਹਾ ਜਾਂਦਾ ਹੈ। ਜਿਹੜਾ ਰਾਜਾ ਹਰੀ ਸਿੰਘ ਸੀਗਾ, ਜਦੋਂ ਪਾਕਿਸਤਾਨ ਨੇ ਹਮਲਾ ਕੀਤਾ, ਫਿਰ ਉਹਨੇ ਇੰਡੀਆ ਦੇ ਨਾਲ ਐਗਰੀਮੈਂਟ ਕੀਤਾ ਲਿਖਤੀ ਤੌਰ ਤੇ ਕਿ ਹਾਂਜੀ, ਮੈਂ ਇਹ ਜਿਹੜਾ ਪੂਰਾ ਜੰਮੂ ਕਸ਼ਮੀਰ ਆ, ਉਹ ਇੰਡੀਆ ਨੂੰ ਹੀ ਜਾਣੀ ਕਿ ਮਿਲਣਾ ਚਾਹੁੰਦਾ ਹਾਂ, ਮੈਂ ਇੰਡੀਆ ਦੇ ਵਿੱਚ ਮਿਲਣਾ ਚਾਹੁੰਦਾ ਹਾਂ। ਇਸ ਲਈ ਇੰਡੀਆ ਇਹ ਗੱਲ ਦਾ ਦਾਅਵਾ ਕਰਦਾ ਆ, ਕਿਉਂਕਿ ਉਸ ਸਮੇਂ ਅੰਗਰੇਜ਼ਾਂ ਨੇ ਉਸ ਸਮੇਂ ਹਰੀ ਸਿੰਘ ਨੂੰ ਪੂਰੀ ਜਾਣੀ ਕਿ ਇੱਕ ਤਰ੍ਹਾਂ ਨਾਲ ਪਾਵਰ ਦਿੱਤੀ ਸੀ, ਉਹ ਕਿਸੇ ਵੀ ਦੇਸ਼ ਦੇ ਵਿੱਚ ਮਿਲ ਸਕਦਾ ਆ। ਤਾਂ ਇਸ ਲਈ ਜਦੋਂ ਹਰੀ ਸਿੰਘ ਨੇ ਇੰਡੀਆ ਦੇ ਨਾਲ ਸੰਧੀ ਕੀਤੀ ਤਾਂ ਉਹਦੇ ਵਿੱਚ ਉਹਨੇ ਲਿਖਿਆ ਸੀ ਕਿ ਮੈਂ ਜੰਮੂ ਕਸ਼ਮੀਰ ਨੂੰ ਨਾਲ ਲੈ ਕੇ ਇੰਡੀਆ ਦੇ ਵਿੱਚ ਮਿਲਣਾ ਚਾਹੁੰਦਾ ਹਾਂ। ਇਹ ਗਿਲਗਿਟ ਤੇ ਬਾਲਟਿਸਤਾਨ ਜਿਹੜਾ ਇਹ ਪੂਰਾ ਏਰੀਆ ਸੀਗਾ, ਆਹ ਤੁਸੀਂ ਦੇਖ ਵੀ ਸਕਦੇ ਹੋ, ਇੱਥੋਂ ਇੱਥੋਂ ਤੱਕ ਇਹ ਸਾਰਾ ਸੀਗਾ ਜਿਹੜਾ ਪਾਕਿਸਤਾਨ ਦੇ ਵਿੱਚ ਚਲੇ ਗਿਆ। ਇਹ ਜਿਹੜੀ ਸ਼ਕਸਗਾਮ ਜਿਹੜੀ ਹੁਣ ਵੈਲੀ ਆ, ਇਹ ਪਾਕਿਸਤਾਨ ਦੇ ਕੋਲ ਸੀਗੀ, ਪਰ ਪਾਕਿਸਤਾਨ ਵਾਲਿਆਂ ਨੇ 1963 ਦੇ ਵਿੱਚ, ਦੱਸਿਆ ਤਾਂ ਇੱਦਾਂ ਜਾਂਦਾ ਕਿ ਬਹੁਤ ਸਾਰੇ ਪੈਸੇ ਲਏ ਗਏ ਸੀਗੇ, ਉਹ ਪੈਸੇ ਲੈ ਕੇ ਇਹ ਵਾਲਾ ਜਿਹੜਾ ਹਿੱਸਾ ਸੀਗਾ, ਇਹ ਚਾਈਨਾ ਨੂੰ ਸੌਂਪ ਦਿੱਤਾ ਸੀਗਾ। ਸੋ ਇਸੇ ਹੀ ਹਿੱਸੇ ਦਾ ਹੁਣ ਇਸ ਵੇਲੇ ਰੌਲਾ ਪੈ ਰਿਹਾ ਆ।
ਕਿਉਂਕਿ ਜਿਹੜੇ ਚਾਈਨਾ ਵਾਲੇ ਆ, ਆਹ ਚਾਈਨਾ ਆ ਗਿਆ ਇੱਧਰ, ਉਹ ਚਾਈਨਾ ਵਾਲੇ ਇੱਥੋਂ ਹੁਣ ਰੋਡ ਬਣਾਉਣ ਜਾ ਰਹੇ ਆ, ਜਿਹੜਾ ਚਾਈਨਾ ਤੋਂ ਸਿੱਧਾ ਹੀ ਜਾਣੀ ਕਿ ਪਾਕਿਸਤਾਨ ਆ ਜਾਇਆ ਕਰੂਗਾ। ਇੱਕ ਤਰ੍ਹਾਂ ਦੇ ਨਾਲ ਵਪਾਰ ਵਪੂਰ ਕਰਨ ਲਈ ਉਹਨਾਂ ਨੂੰ ਸੌਖਾ ਹੋ ਜਾਊਗਾ। ਪਰ ਇੰਡੀਆ ਵਾਲੇ ਇੱਥੇ ਜਿਹੜਾ ਹੁਣ ਇਹ ਸਾਰਾ ਸਿਸਟਮ ਬਣ ਰਿਹਾ ਸ਼ਕਸਗਾਮ ਵੈਲੀ ਦੇ ਵਿੱਚ ਜੋ ਚਾਈਨਾ ਵਾਲੇ ਬਣਾ ਰਹੇ ਆ, ਉਹਨੂੰ ਦੱਸ ਰਿਹਾ ਕਿ ਇਹ ਗਲਤ ਆ, ਕਿਉਂਕਿ ਜਿਹੜੀ ਸ਼ਕਸਗਾਮ ਵੈਲੀ ਆ ਤੇ ਪੂਰਾ ਜੰਮੂ ਕਸ਼ਮੀਰ ਆ, ਉਸ ਰਾਜੇ ਹਰੀ ਸਿੰਘ ਦੇ ਇੱਕ ਲਿਖਤ ਦੇ ਅਨੁਸਾਰ ਉਹ ਇੰਡੀਆ ਦਾ ਹੀ ਹਿੱਸਾ ਆ। ਪਰ ਚਾਈਨਾ ਵਾਲੇ ਕਹਿੰਦੇ, ਨਹੀਂ ਜੀ, ਇਹ ਹੁਣ ਸਾਡਾ ਹੀ ਹਿੱਸਾ ਆ, ਸਾਡਾ ਹੀ ਦਬਦਬਾ ਆ। ਸੋ ਇਹ ਸਾਰਾ ਮਸਲਾ ਸੀਗਾ ਇਸ ਵੇਲੇ, ਜਿਹੜਾ ਹੁਣ ਦੁਬਾਰਾ ਫਿਰ ਉੱਭਰ ਕੇ ਸਾਹਮਣੇ ਆ ਚੁੱਕਿਆ ਆ। ਜੇ ਮੈਂ ਦੱਸਾਂ ਤਾਂ ਸੁਰੱਖਿਆ ਤੇ ਆਰਥਿਕ ਪੱਖ ਤੋਂ ਵੀ ਇੰਡੀਆ ਲਈ ਇਹ ਜਗ੍ਹਾ ਬਹੁਤ ਜ਼ਰੂਰੀ ਆ। ਇੱਥੇ ਬਹੁਤ ਘੱਟ ਲੋਕ ਰਹਿੰਦੇ ਆ, ਇਹ ਜ਼ਿਆਦਾਤਰ ਇਹ ਬਰਫੀਲੀ ਪਹਾੜੀਆਂ ਆ। ਇੱਥੇ ਨਾਲ ਹੀ ਆਹ ਸਿਆਚਨ ਪੈ ਜਾਂਦਾ ਆ ਤੇ ਇਹ ਵਾਲਾ ਏਰੀਆ ਪੈ ਗਿਆ ਲੇਹ। ਸੋ ਇੰਡੀਆ ਦਾ ਇੱਕ ਸੁਰੱਖਿਆ ਪੱਖ ਤੋਂ ਵੀ ਚਿੰਤਾ ਜ਼ਾਹਰ ਕਰਦਾ ਆ। ਚਾਈਨਾ ਨੂੰ ਲੇਹ ਤੱਕ ਜਿਹੜੀ ਅਪਰੋਚ ਇਹ ਸੌਖੀ ਹੋ ਜਾਊਗੀ ਇੱਥੇ, ਜੇਕਰ ਉਹ ਜ਼ਿਆਦਾ ਬਿਲਡਅਪ ਕਰਦਾ ਆ, ਆਪਣੀ ਆਰਮੀ ਵਗੈਰਾ ਇੱਥੇ ਸੈਟਲਡ ਕਰਦਾ ਆ। ਇੱਕ ਪਾਸੇ ਚਾਈਨਾ ਕਦੀ ਅਰੁਣਾਚਲ ਪ੍ਰਦੇਸ਼ ਨੂੰ ਆਪਣਾ ਹਿੱਸਾ ਕਹਿੰਦਾ ਆ, ਕਦੀ ਇਸ ਤਰ੍ਹਾਂ ਹੁਣ ਆਪਣਾ ਪੂਰਾ ਉੱਥੇ ਮਨਮਾਨੀ ਕਰ ਰਿਹਾ ਹੈ, ਸ਼ਕਸਗਾਮ ਵੈਲੀ ਦੇ ਵਿੱਚ ਵੀ ਕਰ ਰਿਹਾ ਆ। ਹੋਰ ਵੀ ਬਹੁਤ ਸਾਰੇ ਜਿਹੜੇ ਇੰਡੀਆ ਨਾਲ ਕਲੈਸ਼ ਚੱਲਦੇ ਆ ਸੀਮਾਵਾਂ ਨੂੰ ਲੈ ਕੇ, ਉਹਦੇ ਵਿੱਚ ਵੀ ਚਾਈਨਾ ਹਮੇਸ਼ਾ ਹੀ ਕਹਿੰਦਾ ਰਹਿੰਦਾ ਆ ਕਿ ਇਹ ਸਾਡਾ ਹਿੱਸਾ ਹੈ। ਇਹਨਾਂ ਦੇ ਨਾਲ ਜਿਹੜੇ ਗਲਵਾਨ ਘਾਟੀ ਤੋਂ ਬਾਅਦ ਜਿਹੜੇ ਇਹ ਸਬੰਧ ਸੀਗੇ, ਇੰਡੀਆ ਨੇ ਤੋੜ ਲਏ ਹੋਏ ਸੀਗੇ, ਪਰ ਹੁਣ ਉਹ ਦੁਬਾਰਾ ਬਹਾਲ ਕਰ ਲਏ ਆ ਇੰਡੀਆ ਨੇ। ਸੋ ਬਹੁਤ ਸਾਰੀਆਂ ਜਿਹੜੀਆਂ ਚਾਈਨਾ ਦੀਆਂ ਕੰਪਨੀਆਂ ਇੰਡੀਆ ਦੇ ਵਿੱਚ ਇਨਵੈਸਟ ਦੁਬਾਰਾ ਕਰ ਰਹੀਆਂ। ਜਿਹੜੀ ਕੱਪੜੇ ਕੁੱਪੜੇ ਵੇਚਣ ਵਾਲੀ ਸ਼ੀਨ ਜਿਹੜੀ ਸੀਗੀ, ਉਹ ਵੀ ਇੰਡੀਆ ਦੇ ਵਿੱਚ ਇਸ ਵੇਲੇ ਆ ਚੁੱਕੀ ਆ। ਉਹ ਜਿਹੜੀ ਕੰਪਨੀ ਆ ਸ਼ੀਨ ਜਿਹੜੀ ਚਾਈਨਾ ਦੀ ਆ, ਉਹ ਇੰਡੀਆ ਦੇ ਵਿੱਚ ਰਿਲਾਇੰਸ ਵਾਲਿਆਂ ਨਾਲ ਜਾਣੀ ਕਿ ਕੋਲੈਬ ਕਰਕੇ ਦੋਨੋਂ ਪਾਰਟਨਰ ਬਣ ਕੇ ਇੱਥੇ ਕੰਮ ਕਰ ਰਹੇ ਆ। ਇੱਕ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਨਜ਼ਰ ਆਉਂਦਾ ਹੈ ਕਿ ਇੱਕ ਥ੍ਰੈਟ ਬਣਾ ਕੇ ਇੰਡੀਆ ਦੇ ਬਾਰਡਰਾਂ ਦੇ ਉੱਤੇ ਚਾਈਨਾ ਵਾਲੇ ਇਹ ਚਾਹੁੰਦੇ ਆ ਕਿ ਇੰਡੀਆ ਆਪਣਾ ਜ਼ਿਆਦਾਤਰ ਪੈਸਾ ਜਿਹੜਾ ਆ ਡਿਫੈਂਸ ਸੈਕਟਰ ਦੇ ਉੱਤੇ ਹੀ ਖਰਚੀ ਜਾਵੇ, ਤਾਂ ਜੋ ਹੋਰ ਜਿਹੜੀਆਂ ਚੀਜ਼ਾਂ ਆ, ਚਾਹੇ ਇਲੈਕਟ੍ਰੋਨਿਕ ਹੋ ਗਿਆ, ਹੋਰ ਸਮਾਨ ਹੋ ਗਿਆ, ਉਹਦੇ ਉੱਤੇ ਚਾਈਨਾ ਤੇ ਹੀ ਨਿਰਭਰ ਰਹੇ, ਕਿਉਂਕਿ 140 ਕਰੋੜ ਲੋਕਾਂ ਦੀ ਮੰਡੀ ਆ ਇੰਡੀਆ, ਤੇ ਚਾਈਨਾ ਨੂੰ ਸਭ ਤੋਂ ਸੌਖੀ ਤੇ ਸਸਤੀ ਮੰਡੀ ਹੋਰ ਕੋਈ ਮਿਲ ਨਹੀਂ ਸਕਦੀ, ਕਿਉਂਕਿ ਸਭ ਤੋਂ ਲਾਗੇ ਇਹ ਇੰਡੀਆ ਹੀ ਪੈਂਦਾ ਆ। ਸਮਾਨ ਉੱਥੇ ਬਣਾਉਂਦਾ ਆ, ਚੱਕ ਕੇ ਇੰਡੀਆ ਦੇ ਵਿੱਚ ਉਹ ਵੇਚ ਦਿੰਦਾ ਆ। ਬਾਹਲਾ ਕੋਈ ਟਰਾਂਸਪੋਰਟ ਦਾ ਵੀ ਐਡਾ ਲੰਬਾ ਖਰਚਾ ਨਹੀਂ ਪੈਂਦਾ, ਜਿੱਦਾਂ ਬਾਕੀ ਦੇਸ਼ਾਂ ਨੂੰ ਕਰਨ ਵੇਲੇ ਉਹਨੂੰ ਪੈਂਦਾ ਆ। ਦੁਨੀਆ ਦਾ ਸਭ ਤੋਂ ਵੱਡਾ ਇੰਪੋਰਟਰ ਇੰਡੀਆ ਦਾ ਉਹ ਚਾਈਨਾ ਆ। ਚਾਈਨਾ ਤੋਂ ਇੰਡੀਆ ਸਭ ਤੋਂ ਵਾਧੂ ਦੁਨੀਆ ਦੇ ਵਿੱਚ ਸਮਾਨ ਲੈਂਦਾ ਆ, ਪਰ ਇੰਡੀਆ ਬਦਲੇ ਦੇ ਵਿੱਚ ਬਹੁਤ ਘੱਟ ਚੀਜ਼ਾਂ ਚਾਈਨਾ ਨੂੰ ਦਿੰਦਾ ਆ, ਜਾਂ ਕਹਿ ਲਓ ਕਿ ਚਾਈਨਾ ਵਾਲੇ ਲੈਂਦੇ ਹੀ ਘੱਟ ਆ। ਸੋ ਇੱਕ ਤਰ੍ਹਾਂ ਦੇ ਨਾਲ ਚੀਨ ਦੇ ਵਿੱਚ ਚੀਜ਼ਾਂ ਸਾਰੀਆਂ ਬਣਦੀਆਂ ਆ ਤੇ ਉਹਨੂੰ ਵੇਚਣ ਦੇ ਲਈ ਲਾਗੇ ਹੀ ਉਹਨੂੰ ਮੰਡੀ ਮਿਲੀ ਹੋਈ ਆ ਇੰਡੀਆ, ਤੇ ਉੱਥੇ ਉਹ ਵੇਚ ਰਿਹਾ ਆ। ਬਾਰਡਰਾਂ ਤੇ ਵੀ ਤਣਾਅ ਬਣਾ ਕੇ ਰੱਖਿਆ ਜਾਵੇ ਤੇ ਚਾਈਨਾ ਦਾ ਮਾਲ ਇੰਡੀਆ ਦੇ ਵਿੱਚ ਭੇਜ ਭੇਜ ਕੇ ਜਾਂ ਸਸਤਾ ਮਾਲ ਭੇਜ ਭੇਜ ਕੇ ਜਿਹੜਾ ਇੰਡੀਆ ਦੇ ਵਿੱਚ ਕੋਈ ਛੋਟੀਆਂ-ਮੋਟੀਆਂ ਫੈਕਟਰੀਆਂ, ਜੋ ਕੋਈ ਆਪਣਾ ਸਮਾਨ ਬਣਾਉਂਦਾ ਆ, ਕੋਈ ਇੰਡੀਆ ਦਾ ਕੋਈ ਬਿਜ਼ਨਸਮੈਨ ਵਪਾਰੀ ਉੱਭਰਦਾ ਆ, ਉਹ ਨਾ ਉੱਭਰ ਸਕੇ। ਸੋ ਇੱਕ ਤਰ੍ਹਾਂ ਦੇ ਨਾਲ ਦੋਹਰੀ ਜਿਹੜੀ ਨੀਤੀ ਆ, ਇਹ ਚਾਈਨਾ ਦੁਆਰਾ ਬਣਾਈ ਜਾ ਰਹੀ ਆ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਲਈ ਅੱਜ ਇੰਡੀਆ ਚਾਈਨਾ ਦੇ ਉੱਤੇ ਹੀ ਨਿਰਭਰ ਆ, ਉੱਥੋਂ ਹੀ ਸਾਰੀਆਂ ਬਣ ਬੁਣ ਕੇ ਆਉਂਦੀਆਂ ਆ।
ਜਦੋਂ ਦੀਵਾਲੀ ਦਵੂਲੀ ਆਉਂਦੀ ਆ, ਉਦੋਂ ਮਾੜਾ ਮੋਟਾ ਰੌਲਾ ਪਾ ਲਿਆ ਜਾਂਦਾ ਹੈ ਕਿ ਲਾਈਟਾਂ ਇੰਡੀਆ ਵਾਲਿਆਂ ਦੀਆਂ ਲਓ, ਫਲਾਨਾ ਲਓ, ਪਰ ਜਿਹੜੇ ਹੋਰ ਵੱਡੇ ਵੱਡੇ ਸ਼ਾਰਕ ਬੈਠੇ ਆ, ਜਿਹੜੇ ਬੜੇ ਬੜੇ ਵਪਾਰੀ ਬੈਠੇ ਆ, ਜਾਂ ਇੰਡੀਆ ਦੇ ਵਿੱਚ ਵੀ ਜਿਹੜੇ ਬੜੇ ਬੜੇ ਐਲੀਟਸ ਆ, ਉਹ ਤਾਂ ਚਾਈਨਾ ਦੇ ਨਾਲ ਮਿਲ ਮੁਲ ਕੇ ਜਿਹੜੀਆਂ ਕੰਪਨੀਆਂ ਖੋਲ੍ਹ ਰਹੇ ਆ ਤੇ ਆਪਣਾ ਕੰਮ ਕਰ ਰਹੇ ਆ। ਕਿ ਜਿਹੜੀ ਪੋਲਿਟਿਕਸ ਆ, ਉਹ ਬਸ ਥੋੜ੍ਹੇ ਕੁ ਸਮੇਂ ਲਈ ਹੀ ਰੌਲਾ ਪਾਉਂਦੀ ਹੁੰਦੀ ਆ ਕਿ ਚਾਈਨਾ ਦਾ ਬਾਈਕਾਟ ਕਰ ਦਿਓ, ਬਾਈਕਾਟ ਕਰ ਦਿਓ, ਪਰ ਕੋਈ ਬਾਈਕਾਟ ਨਹੀਂ ਹੋ ਰਿਹਾ। ਸੋ ਇਹ ਸਾਰੀਆਂ ਖਬਰਸਾਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਅੱਗੇ ਤੋਂ ਸੁਧਾਰ ਕਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਵੀ ਹਾਲੇ ਸਿੱਖਦਾ ਹੀ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।